ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਫਿਰ ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਪੰਮੇ ਮਿੱਤਰ ਕੋਲੇ ਪਹੁੰਚੇ ਹੋਏ ਆ। ਵੱਛੀ ਇੱਕ ਦਿਖਾਵਾਂਗੇ, ਪਰ ਕੁਆਲਿਟੀ ਇਹਦੀ ਇੰਨੀ ਕੁ ਟੌਪ ਆ ਵੀ ਮੈਨੂੰ ਬਾਹਲੀ ਤਾਰੀਫ ਕਰਨ ਦੀ ਲੋੜ ਨਹੀਂ ਪੈਣੀ। ਉਹ ਭਰਾ ਆਪੇ ਕਮੈਂਟ ਕਰਕੇ ਦੱਸ ਦਿਓ, ਨਾਲੇ ਬਾਈ ਦਾ ਵੀ ਹੌਸਲਾ ਵਧੂਗਾ ਵੀ ਵਾਕਈ ਯਾਰ ਬਾਈ ਚੰਗੀ ਕੁਆਲਿਟੀ ਦਾ ਖਰੀਦਦਾਰ ਹੈ। ਚੰਗੀ ਕੁਆਲਿਟੀ ਆ ਤੇ ਰੁਪਈਏ ਵੀ ਚੰਗੀ ਕੁਆਲਿਟੀ ਦੇ ਚੰਗੇ ਲੱਗਦੇ ਹੁੰਦੇ ਨੇ। ਇਹ ਗੱਲ ਦਾ ਖਾਸ ਧਿਆਨ ਰੱਖਿਆ ਕਰਨ ਸੱਜਣ ਆਪਣੇ, ਕਿਉਂਕਿ ਚੰਗੀਆਂ ਚੀਜ਼ਾਂ ਉਹੀ ਗੱਲ ਆ ਵੀ ਪੈਸੇ ਲਾ ਕੇ ਮਿਲ ਜਾਣ ਯਾਰ, ਇਹੀ ਕਾਫੀ ਹੁੰਦੀਆਂ ਨੇ। ਇੱਕ ਵੱਛੀ ਆ, ਦੋ ਦੰਦ ਆ ਇਹ, ਸੂਆ ਪਹਿਲਾ, ਤਾਜੀ ਸੂਈ। ਧਾਰਾਂ ਵੀ ਮਾਰ ਕੇ ਦਿਖਾਵਾਂਗੇ, ਤਸੱਲੀ ਵੀ ਕਰਾਵਾਂਗੇ ਹਰੇਕ ਪੱਖ ਤੋਂ। ਪਹਿਲਾਂ ਪੰਮੇ ਨਾਲ ਕਰਾ ਦਈਏ ਮੁਲਾਕਾਤ, ਕਿਉਂਕਿ ਪੰਮਾ ਹੀ ਤੋਰੂਗਾ ਇਹਨੂੰ, ਪੰਮਾ ਹੀ ਕਰਾਊਗਾ ਤਸੱਲੀਆਂ ਅੱਜ ਹਰੇਕ ਪੱਖ ਤੋਂ। ਆ ਜਾ ਪੰਮੇ, ਹੋਰ ਕਿਵੇਂ ਆ?
ਠੀਕ ਆ ਬਾਈ, ਜਮਾ ਓਕੇ ਦੀ ਰਿਪੋਰਟ।
ਚੜ੍ਹਦੀ ਕਲਾ?
ਹਾਂਜੀ ਹਾਂਜੀ ਵੱਡੇ ਬਾਈ, ਹਾਂਜੀ।
ਕਿਵੇਂ ਚੱਲਦਾ ਕੰਮ?
ਪੂਰਾ ਵਧੀਆ ਚੱਲਦਾ ਬਈ, ਪ੍ਰਮਾਤਮਾ ਦੀ ਕਿਰਪਾ ਨਾਲ।
ਚੱਲਦਾ ਐਨ ਓਕੇ?
ਜਮਾ ਬਾਈ ਓਕੇ, ਜਮਾ ਓਕੇ।
ਹਾਂ, ਕੰਮ ਪੰਮਾ ਕਹਿੰਦਾ ਚੱਲ ਰਿਹਾ ਫੁੱਲ ਓਕੇ, ਫੁੱਲ ਓਕੇ ਚੱਲ ਰਿਹਾ ਭਰਾਵਾਂ ਦੀ ਕਿਰਪਾ ਨਾਲ।
ਹਾਂ ਬਾਈ, ਵੱਡੀ ਵੱਛੀ ਬਾਈ ਆਪਣੀ ਦੋ ਘੰਟੇ ਸੇਲ ਹੋ ਗਈ ਸੀ।
ਹਾਂ, ਭਰਾਵਾਂ ਦੀ ਕਿਰਪਾ ਨਾਲ ਹੀ ਹੁੰਦਾ ਕੰਮ ਟੌਪ।
ਹਾਂਜੀ।
ਆ ਤੋਰ ਪੰਮੇ ਖੋਲ ਕੇ ਨਾਲ ਨਾਲ ਦੀ ਡਿਟੇਲ ਦੱਸਦੀ। ਸੂਆ ਕਿਹੜਾ ਦਾ?
ਪਹਿਲਾ ਸੂਆ ਬਾਈ, ਮੂੰਹੋਂ ਦੋ ਦੰਦ ਹੈ।
ਦੰਦਾਂ 'ਚ ਦੋ ਦੰਦ, ਸੂਆ ਪਹਿਲਾ।
ਪਹਿਲਾ ਸੂਆ ਹੈ। Orbit ਦੇ sexsed ਸੀਮਨ ਦੀ ਹੈ।
Orbit.
Orbit ਦੇ sexsed ਸੀਮਨ ਦੀ ਵੱਛੀ ਆ ਬਾਈ।
ਬਾਈ ਕਹਿੰਦਾ ਇਹ ਹੈਗੀ ਆ Orbit ਦੇ sexsed ਸੀਮਨ ਦੀ।
ਹਾਂਜੀ।
ਦੰਦਾਂ 'ਚ ਦੋ ਦੰਦ। ਸੂਈ ਕਦੋਂ ਆ ਪੰਮੇ?
ਬਾਈ ਰਾਤ ਸੂਈ ਆ।
ਰਾਤ ਦੀ ਸੂਈ, ਜੇਰ ਜੱਪਾ ਡਨ।
ਜੇ ਡਨ ਆ ਬਾਈ, ਵੀਡੀਓ ਹੈਗੀ ਆ ਆਪਣੇ ਫਾਰਮ ਦੀ ਵੱਛੀ ਆ ਬਾਈ। ਘਰੂ ਵੱਛੀ ਨਹੀਂ ਹੈਗੀ, ਕੋਈ ਬੰਦਾ ਐ ਨਾ ਕਰੇ ਵੀ ਘਰ ਦੀ ਵੱਛੀ ਆ।
ਠੀਕ ਆ ਗੱਲ। ਹਾਂ, ਉਹ ਤਾਂ ਇਹ ਆਪੇ ਦੱਸਦੀ ਆ, ਉਹ ਤਾਂ ਇਹ ਆਪੇ ਦੱਸਦੀ ਆ ਵੀ ਮੈਂ ਕਿੱਥੋਂ ਆਈ ਹੋਈ ਆ।
ਹਾਂ ਹਾਂਜੀ ਹਾਂਜੀ ਹਾਂ ਬਾਈ।
ਆ ਵੱਛੀ ਫਾਰਮ ਦੀ ਆ, ਤੋਰਾ ਦੱਸਦਾ ਪਹਿਲਵਾਨ ਵਾਲਾ। ਲੈ ਚੱਲ ਖੁਰਲੀ ਕਨੀ ਇਹਨੂੰ, ਇਹਨੂੰ ਚਲਾ ਦੇ। ਪ੍ਰਿੰਟ ਵਾਈਜ਼ ਜਾਤ ਨਸਲ ਉਹ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ, ਕਿਉਂਕਿ ਜਦੋਂ ਬਾਈ ਨੇ ਦੱਸੇ ਦਿੱਤਾ ਵੀ Orbit ਦੀ ਆ ਗਈ, ਪਿਓਰ ਚ ਆ ਗਈ, ਸੌ ਦਾ ਸੌ।
ਹਾਂਜੀ ਵੱਡੇ ਬਾਈ, ਛੋਟਾ ਕੰਨ ਹੈ, ਫੇਸ ਕੁਆਲਿਟੀ ਦੇਖ ਵੱਛੀ ਦੀ।
ਹਾਂ, ਸੂਈ ਰਾਤ ਦੀ ਆ।
ਦੇਖ ਬਾਈ ਵੱਛੀ,
ਇੱਥੇ ਰੋਕ ਲੈ। ਹਾਂ, ਇੱਥੋਂ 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 ਦਿਖਾ ਦੇ ਬਈ।
ਦੇਖ ਬਾਈ ਬੱਚੇ ਨੂੰ।
ਖੜਨੀ ਖੁੜਨੀ ਸ਼ਕੀਨੀ ਸ਼ਕੂਨੀ ਘੋੜੀ ਵਾਲਾ ਕੰਮ ਆ ਹਨਾ।
ਹਾਂਜੀ ਹਾਂਜੀ, ਜਾਤ ਨੇ ਤਾਂ ਬਾਈ, ਜਾਤ ਨੇ ਤਾਂ ਉਹ ਹੋਣਾ ਹੀ ਆ ਯਾਰ।
ਹੁਣ ਬਿੱਲੇ ਉਰਲੇ ਬੰਨੇ ਆ ਜਾ। ਹਾਂ, ਲੈ ਚੱਲ ਪੰਮੇ ਇਹਨੂੰ।
ਹਾਂਜੀ।
ਤੇ ਅਡਰ ਵੀ ਰੱਖਦੀ ਆ ਜਮਾਂ ਹੀ ਬੰਦ ਕਹਿ ਸਕਦੇ ਆ, ਫਿਕਸ ਨਾਲ ਲੱਗਮਾ, ਤੇ ਗੱਲਬਾਤ ਇਹਨੂੰ ਆਪਾਂ ਟੌਪ ਹੀ ਕਹਿ ਸਕਦੇ ਆ।
ਚਵਾਈ ਚੂਈ ਬਾਈ ਬਾਹਲੀ ਓਕੇ ਦੀ ਰਿਪੋਰਟ ਆ ਚਵਾਈ ਵੱਛੀ ਦੀ।
ਤੇ ਇੱਕ ਤੁਹਾਨੂੰ ਹੋਰ ਦੱਸ ਦੇਣਾ, ਜਿਹੜਾ ਇਹਦੇ ਥਣ ਦਾ ਸਾਈਜ਼ ਹੈ ਨਾ, ਇਹ ਚੂਣ ਵਾਲਾ ਥਣ ਆ। ਕਿਸੇ ਵਪਾਰੀ ਦੇ ਕੰਮ ਦੀ ਵੀ ਵੱਛੀ ਆ, ਜੇ ਮੰਡੀ ਲਿਜਾ ਕੇ ਵੇਚਣੀ ਆ, ਬਾਜ਼ਾਰ ਲਾ ਦੋਗੇ, ਵੱਛੀ ਚੂਗ ਹੀ ਨਹੀਂ ਥੱਲਿਓਂ ਨਾ ਇਹ ਚ ਮਸਟੈਟਸ ਦੀ ਪ੍ਰੋਬਲਮ ਆਵੇ, ਕਿਉਂਕਿ ਇਹਦਾ ਸੁਰਾਖ ਛੇਤੀ ਬੰਦ ਹੋਣ ਵਾਲਾ ਥੱਲੇ ਨੂੰ।
ਹਾਂਜੀ ਹਾਂਜੀ। ਨਾ ਨਾ ਬਾਈ, ਨਾ ਨਾ ਨਾ। ਹਾਂਜੀ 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 ਬਾਈ, ਚਵਾਈ ਚੂਈ ਵੀਰੇ ਓਕੇ ਦੀ ਰਿਪੋਰਟ ਹੈ ਜਮਾ, ਜੇ ਵੱਛੀ ਦੀ ਕੋਈ ਘਾਟ ਨਹੀਂ।
ਹਾਂ, ਥੱਲੇ
ਦੇਖ ਵੱਛੀ ਨੂੰ ਕੀ ਉਹ ਕਰਦੀ ਹੈ, ਦੇਖ ਬਾਈ
ਠੀਕ ਹੈ। ਉਹ ਥੋੜੀ ਬਹੁਤੀ ਉਹ ਭਲਾ ਹਨਾ।
ਚਵਾਈ ਚੂਈ ਬਈ ਬਾਹਲੀ ਭੋਲੀ, ਦੇਖ।
ਹਲਦਾ ਬਾਈ ਬੱਚੀ ਦੇ ਭਾਲ ਹੈ ਵੀਰੇ, ਬਾਕੀ ਬੌਲੀ ਹੈ, ਜਮਾ ਨਿਰੀ ਬੌਲੀ ਹੈ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਕਿਉਂਕਿ ਜਿਹੜੀਆਂ ਪਹਿਲਣ ਬੱਚੀਆਂ ਨੇ, ਇਹ ਐ ਮੰਨ ਲਓ ਤੁਸੀਂ ਵੀ ਚਵਾਈਆਂ ਲੱਗ ਕੇ ਬਣਦੀਆਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ, ਜਦੋਂ ਚਵਾਈਆਂ ਬੱਚੀ ਨੂੰ ਲੱਗਣਗੀਆਂ ਇਹਨੂੰ।
ਦੇਖ ਬਾਈ ਚਵਾਈ ਦੇਖ ਲੈ, ਦੇਖ ਪਾਉਂਡ ਹੈ। ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ।
ਤੇ ਬਾਕੀ ਉੱਤੋਂ ਚੜਾਈ ਚੈੱਕ ਕਰ ਸਕਦੇ ਹੋ। ਕੋਈ ਬਾਹਲੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਬਾਹਲੀ ਉੱਚੀ ਆ, ਬਾਹਲਾ ਉੱਚਾ ਬੰਦਾ ਕਹਿੰਦੇ ਕੁੱਬਾ ਹੋ ਜਾਂਦਾ ਹੁੰਦਾ, ਉਹ ਸੀਨ ਨਹੀਂ ਹੈਗਾ ਇਹ ਚ।
ਹੂੰ ਹਾਂਜੀ ਹਾਂਜੀ ਬਾਈ,
ਫਿੱਟ ਫਿੱਟ ਬੱਚੀ ਆ ਗਈ ਹਰੇਕ ਪੱਖ ਤੋਂ।
ਹਾਂਜੀ ਬਾਈ।
ਕੇਰਾਂ ਹੋਰ ਤੋਰ ਦੇ ਪੰਮੇ, ਤੋਰ ਤੋਰ ਕੇਰਾਂ ਹੋਰ ਕਰਾ ਤਸੱਲੀ ਦੇਖਣ ਵਾਲੇ ਭਰਾਵਾਂ ਦੀ।
ਤੋਰ ਦਿੰਦੇ ਬੱਚੀ ਨੂੰ, ਤੋਰੀ ਬਾਈ। ਵੀਰੇ ਦੰਦ ਜਮਾ ਦੋ ਦੰਦ ਦਾ ਓਰੀਜਨਲ ਆਈ ਨਹੀਂ ਹੋਊਗੀ, ਚਾਰ ਨਿਕਲੂ ਆਪਣੇ ਕਿੱਲੇ ਤੇ ਆ ਕੇ।
ਠੀਕ ਹੈ। ਬੱਚਾ ਕੀ ਆ ਗਿਆ ਨਾਲ?
ਦੋ ਦੰਦ, ਬੱਚਾ ਮੇਲ ਹੈ, ਮੇਲ ਕਾਫ ਆ ਬਾਈ।
ਨਾਲ ਮੇਲ ਕਾਫ। ਇੱਕ ਗੱਲ ਹੋਰ ਦੱਸ ਦੇਣਾ, ਜਿਹੜੇ ਭਰਾਵਾਂ ਨੇ ਬਰੀਡਿੰਗ ਤੇ ਕੰਮ ਕਰਨਾ ਨਾ, ਅਗਲੇ ਸੂਏ ਦੇ sexsed ਲਵਾ ਲਿਓ।
ਹਾਂਜੀ ਬਾਈ, ਹਾਂਜੀ ਹਾਂਜੀ।
sexsed ਲਵਾ ਕੇ ਬੱਚਾ ਐਨ ਪਾਊਗੀ ਕੂੰਜ ਵਰਗਾ।
ਵੀਰੇ ਇਹਦੀ ਮਾਂ ਦਾ ਰਿਕਾਰਡ ਵੀ ਮਿਲੂਗਾ, ਸਾਰਾ ਰਿਕਾਰਡ ਮਿਲੂਗਾ ਬਾਈ ਇਹਦਾ, ਮਦਰ ਫਾਦਰ ਦਾ ਸਾਰਾ, ਦਾਦੀ ਦਾ ਵੀ ਮਿਲੂਗਾ ਬਾਈ ਇੱਥੇ ਤੱਕ ਕੀ।
ਹਾਂਜੀ, ਮਾਦਰ ਫਾਦਰ ਦਾ। ਅੱਛਾ, ਇੱਕ ਗੱਲ ਹੋਰ ਆ ਵੀ ਪੰਮੇ ਨੂੰ ਆਪਾਂ ਕਹਿ ਸਕਦੇ ਹਾਂ ਵੀ ਯਾਰ ਇਹ ਸੱਜਣ ਥੋੜੇ ਸਮੇਂ ਚ ਕੁਆਲਿਟੀ ਕਿੰਗ ਬਣ ਗਿਆ।
ਹਾਂਜੀ ਹਾਂਜੀ ਹਾਂਜੀ।
ਰੋਕ ਲੈ ਇੱਥੇ, ਗੁਆ ਕਰਦੀ ਆ, ਰੋਕ ਲੈ। ਇੱਥੋਂ ਤੋਰਾ ਦਿਖਾ ਦੀ ਬੱਲੇ ਦਾ, ਓਏ ਪਹਿਲਵਾਨ ਵਾਲਾ ਸਿਸਟਮ ਹੋਇਆ ਪਿਆ।
ਹੌਲੀ ਤੋਂ ਮੂਹਰੇ ਰੱਸਾ ਰੱਸਾ ਕਰ ਲਾ ਮੂਹਰੇ, ਭੱਜਦੀ ਆ ਥੋੜਾ ਜਿਹਾ।
ਲੈ ਚੱਲ ਲੈ ਚੱਲ। ਸੂਆ ਪਹਿਲਾ, ਦੰਦਾਂ 'ਚ ਦੋ ਦੰਦ, ਆਪ ਆ ਗਈ Orbit ਦੀ,
ਹਾਂਜੀ, Orbit ਦੇ sexsed ਦੀ ਆ ਬਾਈ।
Orbit ਦੇ sexsed ਦੀ ਆ ਗਈ ਬਾਈ ਕਹਿੰਦਾ। ਤੇ ਬਾਕੀ ਜਿਵੇਂ ਤੁਹਾਨੂੰ ਦੱਸਿਆ ਵੀ ਲੈਗ ਸਕੋਰ ਵਾਲੇ ਪੱਖ ਤੋਂ ਬੱਚੀ ਫੁੱਲ ਮਜ਼ਬੂਤ ਆ, ਜਾਤ ਨਸਲ, ਥਣ ਦਾ ਸਾਈਜ਼ ਤੇ ਆਰਡਰ ਸਾਈਜ਼ ਲੈ ਚੱਲਣ ਜਰਾ ਆ, ਲੈ ਚੱਲ ਉਧਰ ਨੂੰ। ਤੇ ਥਣ ਐ ਮੰਨ ਲਓ ਵੀ ਫੁੱਲ ਗੈਪ ਤੇ ਆ, ਜਿਵੇਂ ਮਿਣਕੇ ਲਾਇਆ ਪਿਆ ਹੁੰਦਾ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ।
ਪੈਸੇ ਪੰਮੇ ਦੇ ਫਿਰ
ਬਾਈ ਫੋਨ ਤੇ ਕਰਾਂਗੇ ਰੇਟ, ਲੱਖ ਤੋਂ ਥੱਲੇ ਵਾਲਾ ਬਾਈ ਬਾਈ ਬਣ ਕੇ ਕੋਈ ਫੋਨ ਨਾ ਲਾਵੇ।
ਬਾਹਲਾ। ਠੀਕ ਹੈ ਗੱਲ ਆ।
ਹਾਂ, ਲੱਖ ਤੋਂ ਥੱਲੇ ਨਹੀਂ ਹੈਗੀ ਬਾਈ।
ਬੱਚੀ ਤੁਹਾਨੂੰ ਬਾਈ ਕਹਿੰਦਾ ਇੱਕ ਮੋਟਾ ਹਿਸਾਬ ਦੱਸ ਦੇਣ ਵੀ ਲੱਖ ਤੋਂ ਬਾਹਰ ਵਾਲੀ ਹੈ, ਉਹੀ ਸੱਜਣਾ ਫੋਨ ਮਿਲਿਆ ਲਿਓ।
ਹਾਂਜੀ ਹਾਂਜੀ ਬਾਈ, ਜਿੰਨਾ ਬਾਈ ਮੂਹਰ ਨੂੰ ਓਨਾ ਹੀ ਮਗਰ ਨੂੰ ਆ,
ਠੀਕ ਹੈ ਗੱਲ। ਅੱਗੇ ਪਿੱਛੇ ਦਾ ਆਰਡਰ ਰੱਖਦੀ ਆ।
ਅੱਡੇ ਅੱਗੇ ਪਿੱਛੇ ਦਾ ਡਰ ਆ ਬਾਈ, ਜਮਾ ਫਿਕਸ ਐਨ ਜਮਾ ਗੁੰਦਮਾ ਫੁੱਟਬਾਲ ਵਾਂਗੂ।
ਇਹ ਇੱਥੋਂ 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 ਦਿਖਾ ਬਿੱਲੇ ਆਰਡਰ, ਆਰਡਰ ਦਿਖਾ ਪਛਾਣ ਵਾਲੇ ਬੰਨੇ ਆ ਕੇ, ਗਾਂ ਪਛਾਣ ਦਾ ਆਰਡਰ ਹੈ। ਤੇ ਹੁਣ ਪਿੱਛੇ ਵਾਲੇ ਬੰਨੇ ਦਿਖਾ ਦੇ। ਨੰਬਰ ਬੋਲ ਦੇ ਪੰਮੇ ਤੇਰਾ।
ਨੰਬਰ ਬਾਈ ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਛਪੰਜਾ, ਮੈਂ ਸੱਤ ਸੌ ਬਹੱਤਰ ਅਠਾਰਾਂ ਸੱਤ ਛਪੰਜਾ।
ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਸੌ ਛਪੰਜਾ ਪੰਮੇ ਦਾ ਨੰਬਰ ਆ।
ਹਾਂਜੀ
ਜਿਹੜੇ ਭਰਾ ਨੂੰ ਬੱਚੀ ਪਸੰਦ ਆਊਗੀ ਫੋਨ ਮਿਲਿਆ ਲਿਓ, ਸੌਦਾ ਕਰ ਲਿਓ, ਨੇੜੇ ਆ ਕੇ ਚੈੱਕ ਕਰਕੇ ਧਾਰਾ ਮਾਰ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਹਾਂਜੀ ਬਾਈ, ਹਾਂਜੀ ਬਾਈ।
ਧੰਨਵਾਦ ਜੀ।